ਜਿਹੜੇ ਬੱਤੀ ਸਿਖਲਾਈ ਦੇ ਅਧੀਨ ਪਾਇਲਟ ਨੇ, ਉਹਨਾਂ ਚੋਂ ਬਹੁਤੇ ਪਹਿਲੀ ਜਨਰੇਸ਼ਨ ਹੈ ਉਹਨਾਂ ਦੀ ਜਿਹੜੀ ਐਵੀਏਸ਼ਨ ਫੀਲਡ 'ਚ ਆ ਰਹੀ ਹੈ। ਮੈਨੂੰ ਦਿੜਬੇ ਦੀ ਬੱਚੀ ਮਿਲੀ, ਮੈਨੂੰ ਧੂਰੀ ਦੇ ਬੱਚੇ ਮਿਲੇ, ਖੁੱਡੀਆਂ ਪਿੰਡ ਦਾ ਇੱਕ ਮੁੰਡਾ ਮਿਲਿਆ, ਧਰਮਗੜ੍ਹ ਸਾਡੇ ਪਿੰਡ ਕੋਲੇ ਹੀ ਹੈ, ਧਰਮਗੜ੍ਹ ਦਾ ਇੱਕ ਬੱਚਾ ਮਿਲਿਆ, ਭਵਾਨੀਗੜ੍ਹ ਦੀ ਕੁੜੀ ਬੋਲ ਕੇ ਗਈ ਹੈ, ਮਲੋਟ ਤੋਂ ਬੱਚੀ ਨੇ ਬੋਲਿਆ। ਔਰ ਪਤਾ ਤਾਂ ਹੈਗਾ ਇਹਦਾ ਮਤਲਬ ਪਿੰਡਾਂ 'ਚ, ਪਰ ਇਸ ਪੱਧਰ ਤੇ ਨਹੀਂ ਪਤਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਥੇ ਜ਼ਿਆਦਾ ਗਿਣਤੀ 'ਚ ਆ ਸਕਣ ਤੇ ਉਹ ਅੰਬਰਾਂ ਦੇ ਵਿੱਚ ਉਡਾਰੀਆਂ ਜਿਹੜੀਆਂ ਉਹ ਮਾਰ ਸਕਣ। ਪ੍ਰਾਈਵੇਟ ਜਿਹੜੀਆਂ ਕਲੱਬਸ ਨੇ, ਉਹ 'ਚ ਕਮਰਸ਼ੀਅਲ ਪਾਇਲਟ ਬਣਨ ਵਾਸਤੇ ਚਾਲੀ ਤੋਂ ਪੰਤਾਲੀ ਲੱਖ ਰੁਪਇਆ ਖਰਚ ਹੁੰਦਾ ਹੈ। ਪਟਿਆਲਾ ਫਲਾਇੰਗ ਕਲੱਬ ਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਗਵਰਨਮੈਂਟ ਦਿੰਦੀ ਹੈ। ਬਾਈ ਤੋਂ ਪੱਚੀ ਲੱਖ ਦੇ ਵਿੱਚ ਇੱਥੇ ਜਿਹੜੀ ਟ੍ਰੇਨਿੰਗ ਹੋ ਜਾਂਦੀ ਹੈ। ਜਿਹੜੀ ਬਾਹਰ ਚਾਲੀ ਤੋਂ ਪੰਤਾਲੀ ਚ ਹੁੰਦੀ ਹੈ, ਇੱਥੇ ਬਾਈ ਤੋਂ ਪੱਚੀ ਚ ਹੁੰਦੀ ਹੈ। ਫੀਸ ਘੱਟ ਹੋਣ ਕਰਕੇ ਆਮ ਘਰਾਂ ਦੇ ਬੱਚੇ ਬੱਚੀਆਂ ਵੀ ਅਸਮਾਨਾਂ ਦੇ ਵਿੱਚ ਉਡਾਰੀ ਮਾਰਨ ਦਾ ਸੁਪਨਾ ਲੈ ਸਕਦੇ ਨੇ। ਦੁਕਾਨਦਾਰਾਂ ਦੇ, ਆਮ ਘਰਾਂ ਦੇ, ਜ਼ਿਮੀਂਦਾਰਾਂ ਦੇ ਬੱਚੇ। ਸੱਤ ਕਰੋੜ ਦੀ ਲਾਗਤ ਨਾਲ ਇੱਥੇ ਮਿਊਜ਼ੀਅਮ ਵੀ ਜਿਹੜਾ ਉਹ ਬਣਾਇਆ ਜਾਊਗਾ। ਅੱਜ ਉਹਦੀ ਸਾਰੀ ਇਨਸਪੈਕਸ਼ਨ ਹੋ ਗਈ ਤੇ ਸਭ ਕੁਝ ਰੈਡੀ ਹੈ ਲਗਭਗ। ਮਿਊਜ਼ੀਅਮ ਦੇ ਵਿੱਚ ਮਿਗ ਸੈਕੰਡ ਜਨਰੇਸ਼ਨ ਦੇ ਹੈਲੀਕਾਪਟਰਸ, ਸਿਮੂਲੇਟਰਸ, ਐਵੀਏਸ਼ਨ ਹੈਰੀਟੇਜ, ਜਿਹੜੇ ਵਿੰਟੇਜ ਜਹਾਜ਼ ਨੇ, ਪੁਰਾਣੇ ਜਹਾਜ਼ ਦੇਖ ਰਹੇ ਹੋਵੋਗੇ ਤੁਸੀਂ, ਉਹਦੇ ਨਾਲ ਬੜਾ ਫਾਇਦਾ ਹੋਊਗਾ। ਇਹ ਸਮਝ ਲਓ ਜਿਹੜੇ ਮੇਨਟੇਨੈਂਸ ਕਾਲਜ ਦੇ ਬੱਚੇ ਨੇ, ਉਹਨਾਂ ਲਈ ਸਮਝ ਲਓ ਲੈਬੋਰਟਰੀ ਹੈ ਇਹ, ਜਿੱਥੇ ਉਹਨਾਂ ਨੇ ਐਕਸਪੀਰੀਅੰਸ ਲੈਣਾ ਹੈ, ਜਿੱਥੇ ਤਜਰਬੇ ਕਰਨੇ ਹੈ ਉਹਨਾਂ ਨੇ।